ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੋ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਜਿਵੇਂ ਜਿਵੇਂ ਇਨਸਾਨ ਦੀ ਉਮਰ ਵੱਧਦੀ ਜਾਂਦੀ ਹੈ, ਉਵੇਂ ਉਵੇਂ ਉਹਦੀ ਚਾਲ ਢਾਲ ਬਦਲ ਜਾਂਦੀ ਹੈ, ਉਹਦਾ ਰਹਿਣ ਸਹਿਣ ਬਦਲ ਜਾਂਦਾ ਹੈ, ਖਾਣ ਪੀਣ ਬਦਲ ਜਾਂਦਾ ਹੈ, ਗੱਲਬਾਤ ਕਰਨ ਦਾ ਢੰਗ ਬਦਲ ਜਾਂਦਾ ਹੈ, ਖੇਡਾਂ ਬਦਲ ਜਾਂਦੀਆਂ ਹੈ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਫਰਮਾਨ ਕੀਤਾ ਹੈ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ, ਸੱਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਾਵੇਂ ਧੌਲੇ ਉੱਭੇ ਸਾਹ, 10ਵੇਂ ਦੱਦਾ ਹੋਆ ਸੁਆਹ। ਇਸੇ ਤਰ੍ਹਾਂ ਬਾਬਾ ਦਇਆ ਸਿੰਘ ਆਰਫ ਨੇ ਸਾਲ ਬਾ ਸਾਲ ਆਦਮੀ ਦੀ ਉਮਰ ਵੱਧਦੀ ਵੇਖ ਕੇ ਸਮਝਾਇਆ ਹੈ ਵੀ ਹੁਣ ਤੂੰ ਐਂ ਕੀਤਾ, ਇੱਦੂੰ ਪਹਿਲਾਂ ਐਂ ਕਰਦਾ ਸਾਂ, ਹੁਣ ਐਂ ਕਰੇਂਗਾ। ਤੇ ਆਓ ਸੁਣੀਏ ਬਾਬਾ ਦਇਆ ਸਿੰਘ ਆਰਫ ਨੇ ਜਿਵੇਂ ਲਿਖਿਆ ਹੈ, ਪੇਸ਼ ਕੀਤਾ ਜਾ ਰਿਹਾ ਹੈ। 11 ਸਾਲ ਦੇ ਵਿੱਚ ਗੁਮਾਨੀਆਂ ਓਏ, ਯਾਰਾਂ ਨਾਲ ਲਾ ਛੱਡੀਆਂ ਯਾਰੀਆਂ ਈ। ਵਿਸਰ ਗਿਆ ਹੈ ਨਾਮ ਪਰਮਾਤਮਾ ਦਾ, ਲਈਆਂ ਜਾਣ ਸਹੇਲੀਆਂ ਪਿਆਰੀਆਂ ਈ। ਲੈ ਲੈ ਵਿੱਚ ਝਰੋਖਿਆਂ ਵਾਓ ਠੰਡੀ, ਛੱਡ ਜਾਣੀਆਂ ਮਹਿਲ ਅਟਾਰੀਆਂ ਈ। ਸਦਾ ਨਹੀਂ ਬਾਵਰਚੀਆਂ ਪਾਸ ਰਹਿਣਾ, ਸਦਾ ਖਾਣੀਆਂ ਨਹੀਂ ਤਰਕਾਰੀਆਂ ਈ। ਸਦਾ ਨਹੀਂ ਜੇ ਨਫਰ ਗੁਲਾਮ ਰਹਿਣੇ, ਸਦਾ ਨਹੀਂ ਜੇ ਬੈਲ ਸਵਾਰੀਆਂ ਈ। ਸਦਾ ਨਹੀਂ ਜੇ ਅਰਦਲੀ ਖੜ੍ਹੇ ਰਹਿਣੇ, ਸਦਾ ਨਹੀਂ ਹਕੂਮਤਾਂ ਭਾਰੀਆਂ ਈ। ਸਦਾ ਨਹੀਂ ਜੇ ਕੰਪਨੀ ਵਿੱਚ ਰਹਿਣਾ, ਸਦਾ ਨਹੀਂ ਮੇਜਰ ਸੂਬੇਦਾਰੀਆਂ ਈ। ਸਦਾ ਨਹੀਂ ਜੇ ਰਾਜਿਆਂ ਰਾਜ ਕਰਨਾ, ਸਦਾ ਨਹੀਂ ਜੇ ਫੀਲ ਅੰਬਾਰੀਆਂ ਈ। ਸਦਾ ਨਹੀਂ ਜੇ ਬੈਠ ਹਕੀਮ ਰਹਿਣੇ, ਸਦਾ ਨਹੀਂ ਜੇ ਹੱਟ ਪੰਸਾਰੀਆਂ ਈ। ਸਦਾ ਡਬਲ ਬਰੇਸ ਨੇ ਪਹਿਨਣੇ ਨੀ, ਸਦਾ ਨਹੀਂ ਜੇ ਚਿਕਣ ਕਿਨਾਰੀਆਂ ਈ। ਸਦਾ ਡਬਲ ਬਰੇਸ ਨਾ ਪਹਿਨਣੇ ਨੀ, ਸਦਾ ਨਹੀਂ ਜੇ ਚਿਕਣ ਕਿਨਾਰੀਆਂ ਈ। ਸਦਾ ਨਹੀਂ ਜੇ ਵੇਦ ਪੁਰਾਨ ਪੜ੍ਹਨੇ, ਰੱਖ ਜਾਵਣੇ ਵਿੱਚ ਅਲਮਾਰੀਆਂ ਈ। ਸਦਾ ਨਹੀਂ ਖਰੀਦਣਾ ਮਾਲ ਤੈਥੋਂ, ਕਰਨਾ ਅੰਤ ਨੂੰ ਕੂਚ ਵਪਾਰੀਆਂ ਈ।
ਸਦਾ ਨਹੀਂ ਜੇ ਅਤਰ ਫਲੇਲ ਮਲਣੇ, ਨਹੀਂ ਖਾਣੀਆਂ ਲੌਂਗ ਸੁਪਾਰੀਆਂ ਈ। ਸਦਾ ਨਹੀਂ ਜੇ ਬ੍ਰਿਛ ਦੀ ਛਾਂ ਲੈਣੀ, ਰੱਖ ਛੱਡੀਆਂ ਜੜ੍ਹਾਂ ਤੇ ਆਰੀਆਂ ਈ। ਸਦਾ ਨਹੀਂ ਜੇ ਲਾਲ ਜਮਰੂਦ ਵਿੱਚੋਂ ਬੈਠ ਪਰਖਣੇ ਜੌਹਰ ਜਵਾਰੀਆਂ ਈ। ਸਦਾ ਨਹੀਂ ਜੇ ਦਿਲਬਰਾਂ ਪਾਸ ਰਹਿਣਾ, ਸਦਾ ਨਹੀਂਓ ਨੀਂਗਰਾਂ ਨਾਰੀਆਂ ਈ। ਸਦਾ ਨਹੀਂ ਜੇ ਮਹਾਂਪਰਸ਼ਾਦ ਖਾਣੇ, ਸਦਾ ਚਟਣੀਆਂ ਨਹੀਂ ਕਰਾਰੀਆਂ ਈ। ਸਦਾ ਨਹੀਂ ਜੇ ਮੰਦਰਾਂ ਵਿੱਚ ਪੈਣਾ, ਸਦਾ ਨਹੀਂ ਜੇ ਪਲੰਗ ਨਵਾਰੀਆਂ ਈ। ਮੁਖ ਚੰਦ ਮਹਿਤਾਬ ਨੇ ਛਿਪ ਜਾਣਾ, ਦੇਣਾ ਸਦਾ ਨਾ ਦੀਦ ਦੀਦਾਰੀਆਂ ਈ। ਦਇਆ ਸਿੰਘ ਸਹੇਲੀਆਂ ਲੱਦ ਗਈਆਂ, ਇੱਕ ਰੋਜ਼ ਨੂੰ ਤੇਰੀਆਂ ਵਾਰੀਆਂ ਈ। ਹੋ 12 ਸਾਲ ਦੀ ਉਮਰ ਖਰਾਬ ਕੀਤੀ, 12 ਸਾਲ ਦੀ ਉਮਰ ਖਰਾਬ ਕੀਤੀ, ਵਿੱਚ ਖੇਲਦੇ ਪੁਰਸ਼ ਦੀਵਾਨਿਆਂ ਓਏ। ਜਿਹਨੇ ਪਾਣੀਓਂ ਪੂਤਲਾ ਸਾਜਿਆ ਈ, ਨਹੀਂ ਸ੍ਰੀ ਭਗਵਾਨ ਨੂੰ ਜਾਣਿਆ ਏ। ਕੀਹਨੇ ਵਿੱਚ ਜਹਾਨ ਦੇ ਭੇਜਿਆ ਈ, ਨਹੀਂ ਸੋਚਿਆ ਬਾਲ ਅਯਾਣਿਆ ਓਏ। ਵਿੱਚ ਵਹਿਮ ਦਰਿਆ ਦੇ ਡੁੱਬ ਆਏ, ਕਿੱਧਰ ਗਿਆ ਸੀ ਅਕਲ ਦੇ ਖਾਨਿਆਂ ਓਏ। ਸਾਰੀ ਉਮਰ ਪਛਤਾਵਦਾ ਦਿਲ ਰਹਿੰਦਾ, ਆਵੇ ਹੱਥ ਨਾ ਵਕਤ ਵਿਹਾਨਿਆਂ ਓਏ। ਤੇਰਾ ਰੱਬ ਕਰੀਮ ਨੇ ਮੇਲ ਕੀਤਾ, ਬੁੱਤ ਨਵਿਆਂ ਰੂਹ ਪੁਰਾਣਿਆਂ ਓਏ। ਕਿਹੜੀ ਗੱਲ ਦਾ ਦੱਸ ਤੈਂ ਕਰਾਂ ਦਾਅਵਾ, ਮੇਰਾ ਨਹੀਂ ਤੂੰ ਮਾਲ ਬਗਾਨਿਆਂ ਓਏ। ਕਿਹੜੀ ਗੱਲ ਦਾ ਦੱਸ ਮੈਂ ਕਰਾਂ ਦਾਅਵਾ, ਮੇਰਾ ਨਹੀਂ ਤੂੰ ਮਾਲ ਬਗਾਨਿਆਂ ਓਏ। ਮਰ ਜਾ ਭੁੱਜ ਕੇ ਸ਼ਮ੍ਹਾ ਦਿਲਦਾਰ ਉੱਤੇ, ਪਾਪੀ ਮੇਰਿਆ ਦਿਲਾ ਪਰਵਾਨਿਆਂ ਓਏ। ਜਿਹੜੀ ਮਾਰਨੇ ਨੂੰ ਵਿੰਨ੍ਹੀ ਖੜ੍ਹਾ ਗੋਲੀ, ਦਇਆ ਸਿੰਘ ਨਾ ਬਚੇ ਨਿਸ਼ਾਨਿਆਂ ਓਏ। 13 ਸਾਲ ਦੇ ਵਿੱਚ ਤੈਂ ਕੰਮ ਚੰਗਾ, ਕੀਤਾ ਕੌਣ ਸੋ ਖੋਲ੍ਹ ਕੇ ਦੱਸ ਪਿਆਰੇ। ਜੇਕਰ ਕਿਸੇ ਨੇ ਨੇਕ ਨਸੀਹਤ ਕੀਤੀ, ਪਿਆ ਦੰਦੀਆਂ ਕੱਢ ਕੇ ਹੱਸ ਪਿਆਰੇ। ਬੁਰੇ ਕੰਮ ਨੂੰ ਦੌੜ ਕੇ ਪਕੜਿਆ ਈ, ਗਿਆ ਨੇਕ ਕਮਾਮ ਤੋਂ ਨੱਸ ਪਿਆਰੇ। ਦੇਖੀਂ ਗਾਫਲਾ ਇਸ਼ਕ ਸ਼ਰਾਬ ਨਾਹੀਂ, ਪੀਤੇ ਬਹੁਤ ਅੰਗੂਰ ਦੇ ਰਸ ਪਿਆਰੇ। ਪੰਛੀ ਵਾਂਗ ਨਾ ਉੱਡ ਕੇ ਸੈਰ ਕੀਤੀ, ਗਿਆ ਮੋਹ ਦੇ ਪਿੰਜਰੇ ਫਸ ਪਿਆਰੇ। ਹੋ ਨਹੀਂ ਧੋਤਿਆਂ ਉਜਲਾ ਹੋਣ ਵਾਲਾ, ਨਹੀਂ ਧੋਤਿਆਂ ਉਜਲਾ ਹੋਣ ਵਾਲਾ, ਕਾਲਾ ਚਿੱਤ ਹੈ ਲਾਟ ਦੀ ਮਸ ਪਿਆਰੇ। ਬੁਰੇ ਕੰਮ ਦੀ ਤਰਫ ਦਲੇਰ ਹੋਇਆ, ਲਈ ਕਮਰ ਸਵਾਰ ਕੇ ਕੱਸ ਪਿਆਰੇ। ਦਇਆ ਸਿੰਘ ਤੂੰ ਸਦਾ ਨਾ ਜੀਵਣਾ ਈ, ਕਦੀ ਹੋਵਣੀ ਜ਼ਿੰਦਗੀ ਬਸ ਪਿਆਰੇ।